ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸੰਗਤਾਂ ਦੇ ਨਾਲ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਸਿੱਧ ਗੋਸ਼ਟ, ਉਸ ਦੀ 59 ਨੰਬਰ ਪੌੜੀ ਜਿਹੜੀ ਹੈ ਉਹ ਸਾਂਝੀ ਕਰਨੀ ਹੈ। ਹੁਣ ਤੱਕ 58 ਪੌੜੀਆਂ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਗਈ ਹੈ। 59 ਨੰਬਰ ਪੌੜੀ ਦੇ ਵਿੱਚ ਜੋ 58 ਨੰਬਰ ਪੌੜੀ 'ਚ ਸਵਾਲ ਕੀਤਾ ਸੀ ਸਿੱਧਾਂ ਨੇ ਕਿ ਜਿਸ ਸ਼ਬਦ ਨੂੰ ਜਪਣ ਦੇ ਨਾਲ, ਜਿਸ ਸ਼ਬਦ ਦੇ ਨਾਲ ਜੁੜਿਆਂ ਨਾ ਤਰਿਆ ਜਾਣ ਵਾਲਾ ਇਸ ਸੰਸਾਰ ਤਰ ਜਾਈਦਾ, ਉਹਦਾ ਵਾਸਾ ਕਿੱਥੇ ਹੈ? ਇਸ ਤੋਂ ਇਲਾਵਾ ਹੋਰ ਸਵਾਲ ਵੀ ਉਹਨਾਂ ਨੇ ਕੀਤੇ ਹਨ। ਆਓ ਸਭ ਤੋਂ ਪਹਿਲਾਂ ਇਸ ਪੌੜੀ ਦੇ ਵਿੱਚ ਜੋ ਸਤਿਗੁਰ ਨੇ ਜਵਾਬ ਦਿੱਤਾ ਹੈ, 58 ਨੰਬਰ ਪੌੜੀ ਦੀਆਂ ਚਾਰ ਤੁਕਾਂ ਦੇ ਵਿੱਚ ਸਵਾਲ ਸਨ, ਅਗਲੀਆਂ ਦੋ ਤੁਕਾਂ ਦੇ ਵਿੱਚ ਸਤਿਗੁਰ ਨੇ ਜਵਾਬ ਸ਼ੁਰੂ ਕੀਤਾ ਸੀ। ਉਹਨਾਂ ਦੇ ਵਿੱਚ ਸਤਿਗੁਰ ਨੇ ਗੁਰੂ ਦੇ ਸ਼ਬਦ ਦੀ ਵਡਿਆਈ ਕਰਦਿਆਂ ਕਿ ਜਿਹੜਾ ਗੁਰੂ ਦੇ ਸ਼ਬਦ ਦੇ ਵਿੱਚ ਜੁੜਦਾ ਹੈ, ਉਹ ਪ੍ਰਮਾਤਮਾ ਪਰਮੇਸ਼ਰ ਦੇ ਵਿੱਚ ਸਮਾ ਜਾਂਦਾ, ਉਹ ਸਿਆਣਾ ਹੋ ਜਾਂਦਾ। ਔਰ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਹੀ ਸੰਸਾਰ ਸਮੁੰਦਰ ਤਰ ਸਕੀਦਾ ਹੈ। ਹੁਣ ਇਸ ਪੌੜੀ ਦੇ ਵਿੱਚ ਪੂਰਨ ਤੌਰ ਤੇ ਸਤਿਗੁਰ ਉਸ ਸ਼ਬਦ ਦੇ ਵਾਸੇ ਦੀ ਗੱਲ ਕਰਦੇ ਨੇ, ਜਿਹੜਾ ਸਵਾਲ ਕੀਤਾ ਸੀ ਕਿ ਉਹ ਸ਼ਬਦ ਕਿੱਥੇ ਵਸਦਾ ਹੈ। ਆਓ ਸਭ ਤੋਂ ਪਹਿਲਾਂ ਇਸ ਪੌੜੀ ਦਾ ਪਾਠ ਕਰੀਏ। ਸੋ ਸ਼ਬਦ ਕਉ ਨਿਰੰਤਰ ਵਾਸ ਅਲਖੰ, ਨਿਰੰਤਰ ਵਾਸ ਅਲਖੰ, ਜਹ ਦੇਖਾਂ ਤਹ ਸੋਈ। ਪਵਨ ਕਾ ਵਾਸਾ ਸੁੰਨ ਨਿਵਾਸਾ, ਅਕਲ ਕਲਾ ਧਰ ਸੋਈ। ਨਦਰ ਕਰੇ ਸ਼ਬਦ ਘਟ ਮੈਂ ਵਸੈ, ਵਿੱਚੋਂ ਭਰਮ ਗਵਾਏ। ਤਨ ਮਨ ਨਿਰਮਲ ਨਿਰਮਲ ਬਾਣੀ, ਨਾਮੋ ਮਨ ਵਸਾਏ। ਸ਼ਬਦ ਗੁਰੂ ਭਵ ਸਾਗਰ ਤਰੀਐ, ਇਤ ਉਤ ਏਕੋ ਜਾਣੈ। ਚਿਹਨ ਵਰਨ ਨਹੀਂ ਛਾਇਆ ਮਾਇਆ, ਨਾਨਕ ਸ਼ਬਦ ਪਛਾਣੈ। ਤੋ ਸਤਿਗੁਰੂ ਜੀ ਸਿੱਧਾਂ ਨੂੰ ਜਵਾਬ ਦਿੰਦਿਆਂ ਕਹਿੰਦੇ ਨੇ ਕਿ ਉਹ ਜਿਹੜਾ ਸ਼ਬਦ ਹੈ ਨਾ, ਸੋ ਸ਼ਬਦ ਕਉ, ਇੱਥੇ ਕਉ ਸੰਬੰਧਕ ਹੈ, ਇਸ ਕਰਕੇ ਸ਼ਬਦ ਪੁਲਿੰਗ ਇਕ ਵਚਨ ਹੋਣ ਦੇ ਬਾਵਜੂਦ ਵੀ ਦੱਦੇ ਨੂੰ ਔਂਕੜ ਨਹੀਂ ਹੈ। ਇੱਥੇ ਕਉ ਦਾ ਅਰਥ ਹੈ ਨੂੰ। ਸੋ ਸ਼ਬਦ ਕਉ ਨਿਰੰਤਰ ਵਾਸ, ਨਿਰੰਤਰ ਹੁੰਦਾ ਬਿਨਾਂ ਫਰਕ ਤੋਂ। ਉਸ ਸ਼ਬਦ ਨੂੰ ਜਿਹਦੇ ਨਾਲ ਜੁੜ ਕੇ ਪ੍ਰਮਾਤਮਾ ਦਾ ਨਾਮ ਜਪ ਕੇ ਸੰਸਾਰ ਸਮੁੰਦਰ ਤਰ ਜਾਈਦਾ, ਦੁੱਤਰ ਸੰਸਾਰ ਤਰ ਜਾਈਦਾ, ਉਸ ਸ਼ਬਦ ਨੂੰ ਨਿਰੰਤਰ ਵਾਸ ਮਿਲਿਆ ਹੋਇਆ ਹੈ, ਪੱਕਾ ਟਿਕਾਣਾ ਮਿਲਿਆ ਹੋਇਆ ਹੈ। ਉਹ ਹੈ ਕਿਹੜਾ ਪੱਕਾ ਟਿਕਾਣਾ? ਅਲਖੰ।
ਜਿਹੜਾ ਲਖਿਆ ਨਹੀਂ ਜਾ ਸਕਦਾ ਪਰਮਾਤਮਾ, ਪਰਮੇਸ਼ਰ, ਮਾਲਕ। ਬਸ ਜਿੱਥੇ ਪਰਮਾਤਮਾ ਦਾ ਵਾਸਾ, ਉੱਥੇ ਉਸ ਸ਼ਬਦ ਦਾ ਵਾਸਾ ਹੈ। ਜਹ ਦੇਖਾਂ ਤਹ ਸੋਈ। ਹੁਣ ਜਿਵੇਂ ਪਰਮਾਤਮਾ ਹਰੇਕ ਜਗ੍ਹਾ ਹੀ ਹੈ, ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ, ਰੱਬ ਰਹਿਆ ਸਰਵਤਰ ਮੈਂ ਮਨ ਸਦਾ ਧਿਆਈ। ਤੋ ਜਿੱਦਾਂ ਹੀ ਪਰਮਾਤਮਾ ਦਾ ਹਰੇਕ ਜਗ੍ਹਾ ਵਾਸਾ ਹੈ ਨਾ, ਉਸੇ ਤਰ੍ਹਾਂ ਉਸ ਸ਼ਬਦ ਦਾ ਵੀ ਹਰੇਕ ਜਗ੍ਹਾ ਵਾਸਾ ਹੈ। ਪ੍ਰਕਾਸ਼ ਰੂਪ ਦੇ ਵਿੱਚ ਪਰਮਾਤਮਾ ਹੈ, ਸ਼ਬਦ ਰੂਪ ਦੇ ਵਿੱਚ ਗੁਰੂ ਹੈ ਉਹ। ਤੋ ਸਤਿਗੁਰੂ ਕਹਿੰਦੇ ਨੇ ਕਿ ਜਿੱਧਰ ਵੀ ਨਿਗਾਹ ਮਾਰਦਾ ਮੈਂ, ਮੈਨੂੰ ਜਿਵੇਂ ਉਹ ਪਰਮਾਤਮਾ ਹਰ ਜਗ੍ਹਾ ਦਿਖਾਈ ਦਿੰਦਾ, ਉਸ ਦਾ ਸ਼ਬਦ ਦਾ ਜਿਹੜਾ ਹੈ ਨਾ, ਉਹਦਾ ਵਾਸਾ ਵੀ ਹਰ ਇੱਕ ਜਗ੍ਹਾ ਹੀ ਹੈ। ਪਵਨ ਕਾ ਵਾਸਾ ਸੁਨ ਨਿਵਾਸਾ, ਸੁਨ ਹੁੰਦਾ ਅਫੁਰ, ਨਿਵਾਸਾ ਨਿਵਾਸ। ਜਿਵੇਂ ਪ੍ਰਮਾਤਮਾ ਅਫੁਰ, ਉਹਦਾ ਨਿਵਾਸ ਹੈ ਜਿੱਥੇ ਫੁਰਨਾ ਕੋਈ ਨਹੀਂ ਹੈ। ਪਵਨ ਕਾ, ਇੱਥੇ ਪਵਨ ਦਾ ਅਰਥ ਹੈ ਸ਼ਬਦ। ਪਵਨ ਗੁਰ ਸ਼ਬਦ। ਭਾਈ ਗੁਰਦਾਸ ਜੀ ਨੇ ਵੀ ਬਚਨ ਆਖਿਆ ਕਿ ਪਵਨ ਗੁਰੂ ਗੁਰ ਸ਼ਬਦ ਹੈ। ਪਵਨ ਕਾ ਵਾਸਾ ਸੁਨ ਨਿਵਾਸਾ, ਜਿਵੇਂ ਅਫੁਰ ਪ੍ਰਮਾਤਮਾ ਹਰ ਇੱਕ ਜਗ੍ਹਾ ਹੀ ਹੈ ਨਾ, ਇਵੇਂ ਉਸ ਸ਼ਬਦ ਦਾ ਵੀ ਵਾਸਾ ਹੈ, ਹਰ ਇੱਕ ਜਗ੍ਹਾ ਵਿਰਾਜਮਾਨ ਹੈ। ਅਕਲ ਕਲਾ ਧਰ ਸੋਈ, ਕਲਾ ਧਰ ਹੁੰਦਾ ਕਲਾ ਧਾਰਨ ਵਾਲਾ ਪ੍ਰਮਾਤਮਾ। ਅਕਲ ਦਾ ਮਤਲਬ ਹੁੰਦਾ ਟੋਟੇ ਟੋਟੇ ਨਾ ਹੋ ਸਕੇ, ਭਾਵ ਪੂਰਨ ਪ੍ਰਮਾਤਮਾ। ਤੋ ਉਸ ਸ਼ਬਦ ਦਾ ਵਾਸਾ ਸੁਨ ਅਫੁਰ ਪ੍ਰਮਾਤਮਾ ਦੀ ਤਰ੍ਹਾਂ ਪ੍ਰਮਾਤਮਾ ਦੇ ਵਿੱਚ ਹੀ ਹੈ, ਉਹਦਾ ਟਿਕਾਣਾ ਸ਼ਬਦ ਦਾ ਪ੍ਰਮਾਤਮਾ ਹੀ ਹੈ। ਤੇ ਜਿਹੜਾ ਪ੍ਰਮਾਤਮਾ ਕਲਾਧਾਰ ਹੈ, ਸ਼ਕਤੀ ਦਾ ਮਾਲਕ ਹੈ, ਤਾਕਤਾਂ ਦਾ ਮਾਲਕ ਹੈ। ਤੋ ਸਤਿਗੁਰੂ ਇਹ ਕਹਿੰਦੇ ਨੇ ਕਿ ਸ਼ਬਦ ਦਾ ਵਾਸਾ ਵੀ ਪ੍ਰਮਾਤਮਾ ਦੇ ਵਿੱਚ ਹੈ, ਪਰਮੇਸ਼ਰ ਦੇ ਵਿੱਚ ਹੈ। ਜਿਵੇਂ ਜਿਵੇਂ ਸ਼ਬਦ ਜਪਾਂਗੇ, ਤਿਵੇਂ ਉਹ ਸ਼ਬਦ ਪ੍ਰਮਾਤਮਾ ਦੇ ਨਾਲ ਜੋੜ ਦੇਵੇਗਾ, ਕਿਉਂਕਿ ਉਸ ਸ਼ਬਦ ਦਾ ਵਾਸਾ ਹੀ ਪ੍ਰਮਾਤਮਾ ਵਿੱਚ ਹੈ। ਫਿਰ ਅਗਲੀ ਗੱਲ ਕਹਿੰਦੇ ਨੇ, ਨਦਰ ਕਰੇ ਸ਼ਬਦ ਘਟ ਮੈਂ ਵਸੈ। ਜਦੋਂ ਪ੍ਰਮਾਤਮਾ ਮਿਹਰ ਕਰਦਾ ਨਾ, ਦੇਖੋ ਨਾ ਇੱਥੇ ਸ਼ਬਦ ਦੇ ਦੱਦੇ ਨਾਲ ਔਂਕੜ ਆ ਗਈ, ਪੁੱਲਿੰਗ ਇੱਕ ਵਚਨ ਹੈ, ਪਰ ਇੱਥੇ ਕਉ ਸੰਬੰਧ ਗਾਣੇ ਕਰਕੇ ਔਂਕੜ ਨਹੀਂ ਆਈ। ਨਦਰ ਕਰੇ ਸ਼ਬਦ ਘਟ ਮੈਂ ਵਸੈ। ਜਦੋਂ ਮਾਲਕ ਕਿਰਪਾ ਕਰਦਾ, ਜਿਸ ਮਨੁੱਖ ਦੇ ਉੱਤੇ ਉਹ ਕਿਰਪਾ ਕਰ ਦਿੰਦਾ, ਉਹਦੇ ਹਿਰਦੇ ਵਿੱਚ ਉਹ ਸ਼ਬਦ ਵਸ ਜਾਂਦਾ। ਵਿੱਚੋਂ ਭਰਮ ਗਵਾਏ, ਉਹਦੇ ਵਿੱਚੋਂ ਭਰਮ ਮਿਟ ਜਾਂਦਾ ਤੇ ਉਹ ਸ਼ਬਦ ਕਰਕੇ ਉਹਦੀ ਭਟਕਣਾ ਦੂਰ ਹੋ ਜਾਂਦੀ। ਤੇ ਭਟਕਣਾ ਕਰਕੇ ਅਸੀਂ ਭਟਕਦੇ ਹਾਂ। ਜਦੋਂ ਭਟਕਣਾ ਦੂਰ ਹੋ ਜਾਣੀ, ਉਸ ਵੇਲੇ ਪ੍ਰਮਾਤਮਾ ਨਾਲ ਮਿਲਾਪ ਹੋਣਾ ਸੰਭਵ ਹੈ। ਉਹ ਨਦਰ ਕਰੇ ਸ਼ਬਦ ਘਟ ਮੈਂ ਵਸੈ, ਜਦੋਂ ਕਿਰਪਾ ਕਰਦਾ, ਸ਼ਬਦ ਮਨੁੱਖ ਦੇ ਹਿਰਦੇ ਵਿੱਚ ਵਸ ਜਾਂਦਾ, ਵਿੱਚੋਂ ਭਰਮ ਗਵਾਏ, ਫਿਰ ਸ਼ਬਦ ਉਹਦੇ ਵਿੱਚੋਂ ਭਟਕਣਾ ਨੂੰ ਖਤਮ ਕਰ ਦਿੰਦਾ, ਉਸ ਮਨੁੱਖ ਦੀ ਭਟਕਣਾ ਮੁੱਕ ਜਾਂਦੀ। ਤਨ ਮਨ ਨਿਰਮਲ, ਤਨ ਤੇ ਮਨ ਦੋਨੇ ਪੁਲਿੰਗ ਇੱਕ ਵਚਨ ਹੈ, ਇਸ ਕਰਕੇ ਤਨ ਦੇ ਨੰਨੇ ਨੂੰ ਵੀ ਔਂਕੜ ਹੈ, ਮਨ ਦੇ ਨੰਨੇ ਨੂੰ ਵੀ ਔਂਕੜ ਹੈ। ਨਿਰਮਲ ਹੁੰਦਾ ਸਾਫ ਸੁਥਰਾ, ਤੋ ਤਨ ਮਨ ਦੀ ਵਿਸ਼ੇਸ਼ਤਾ ਹੈ ਨਿਰਮਲ। ਤੋ ਜੇ ਤਨ ਔਰ ਮਨ ਪੁਲਿੰਗ ਇੱਕ ਵਚਨ ਹੈ ਤਾਂ ਨਿਰਮਲ ਦੇ ਲੱਲੇ ਨੂੰ ਔਂਕੜ ਵੀ ਆਣੀ ਜ਼ਰੂਰੀ ਹੈ। ਪਰ ਅੱਗੇ ਅਸੀਂ ਦੇਖਦੇ ਹਾਂ ਨਿਰਮਲ ਬਾਣੀ, ਬਾਣੀ ਸ਼ਬਦ ਇਸਤਰੀ ਲਿੰਗ ਹੈ, ਇਸਤਰੀ ਲਿੰਗ ਸ਼ਬਦ ਨੂੰ ਔਂਕੜ ਨਹੀਂ ਆਉਂਦੀ, ਇਸ ਕਰਕੇ ਇੱਥੇ ਬਾਣੀ ਦੀ ਵਿਸ਼ੇਸ਼ਤਾ ਨਿਰਮਲ ਹੈ, ਪਰ ਇੱਥੇ ਔਂਕੜ ਨਹੀਂ ਆਈ ਕਿਉਂਕਿ ਅੱਗੇ ਬਾਣੀ ਇਸਤਰੀ ਲਿੰਗ ਸ਼ਬਦ ਹੈ। ਇਹ ਗੁਰਬਾਣੀ ਵਿਆਕਰਨ ਦਾ ਇੱਕ ਨਿਯਮ ਹੈ। ਤਨ ਮਨ ਨਿਰਮਲ, ਜਿਸ ਮਨੁੱਖ ਦੇ ਉੱਤੇ ਮਾਲਕ ਰਹਿਮਤ ਕਰ ਦਿੰਦਾ ਨਾ, ਕਿਰਪਾ ਕਰ ਦਿੰਦਾ, ਉਹਦੀ ਭਟਕਣਾ ਖਤਮ ਕਰ ਦਿੰਦਾ, ਉਹਦਾ ਤਨ ਤੇ ਮਨ ਦੋਨੇ ਸਾਫ਼ ਹੋ ਜਾਂਦੇ, ਨਿਰਮਲ ਹੋ ਜਾਂਦੇ। ਨਿਰਮਲ ਬਾਣੀ, ਉਹਦੀ ਬੋਲ ਬਾਣੀ ਵੀ ਨਿਰਮਲ ਹੋ ਜਾਂਦੀ, ਬਾਣੀ ਪਵਿੱਤਰ ਹੋ ਜਾਂਦੀ, ਉਹ ਫਿਰ ਸ਼ੁਭ ਵਚਨ ਬੋਲਦਾ ਹੈ। ਨਾਮੋ, ਇਹ ਜਿਹੜਾ ਸ਼ਬਦ ਨਾਮੋ ਹੈ ਨਾ, ਨੰਨੇ ਨੂੰ ਕੰਨਾ ਮੰਮੇ ਨੂੰ ਹੋੜਾ ਵੀ ਹੈ, ਔਂਕੜ ਵੀ ਹੈ। ਵਿਦਵਾਨ ਕਹਿੰਦੇ ਨੇ ਕਿ ਇਹ ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਰਹਿਮਤ ਕੀਤੀ ਸ਼ਬਦ ਨੂੰ ਗਾਣ ਵਾਸਤੇ, ਸ਼ਬਦ ਦੀ ਲਗ ਮਾਤਰ ਘੱਟ ਕਰਨ ਵਾਸਤੇ ਕਾਵਿ ਰੂਪ ਦੇ ਵਿੱਚ ਇਹ ਸਤਿਗੁਰੂ ਨੇ ਜੇ ਹੋੜੇ ਦੀ ਜ਼ਰੂਰਤ ਹੈ ਤਾਂ ਔਂਕੜ ਵਾਲੇ ਸ਼ਬਦ ਨੂੰ ਹੋੜਾ ਲਾ ਦਿੱਤਾ, ਪਰ ਜਿੱਥੇ ਆਮ ਹੋੜਾ ਵਰਤਿਆ ਜਾਂਦਾ, ਜੇ ਉੱਥੇ ਔਂਕੜ ਦੀ ਜ਼ਰੂਰਤ ਹੈ ਤਾਂ ਸਤਿਗੁਰੂ ਨਾਲ ਔਂਕੜ ਲਗਾ ਦਿੱਤੀ। ਹੁਣ ਅਸੀਂ ਇਹ ਦੇਖਣਾ ਕਿ ਆਮ ਸ਼ਬਦ ਕਿਸ ਤਰ੍ਹਾਂ ਹੁੰਦਾ। ਜਿਵੇਂ ਨਾਮੋ, ਨੰਨੇ ਨੂੰ ਕੋੜਾ, ਨੰਨੇ ਨੂੰ ਕੰਨਾ, ਮੰਮੇ ਨੂੰ ਔਂਕੜ, ਨਾਮ ਸ਼ਬਦ ਆਮ ਹੈ, ਪਰ ਅਸੀਂ ਇਸ ਨੂੰ ਹੁਣ ਇਸ ਤੇ ਉਲਟ ਹੋੜੇ ਨਾਲ ਪੜ੍ਹਨਾ, ਇੱਥੇ ਇਹਨੂੰ ਨਾਮੋ ਕਹਿਣਾ ਹੈ। ਇੱਥੇ ਸਤਿਗੁਰ ਨੇ ਮਾਤਰਾ ਨੂੰ ਵਧਾਇਆ ਹੈ ਕਿਉਂਕਿ ਔਂਕੜ ਨਾਲ ਮਾਤਰਾ ਘਟਦੀ ਹੈ, ਹੋੜੇ ਨਾਲ ਵੱਧਦੀ ਹੈ। ਨਾਮੋ, ਤੋਂ ਇਹਨੂੰ ਸਿੱਧਾ ਜਿਹਾ ਇੱਕੋ ਹੀ ਤਰੀਕਾ ਹੈ ਕਿ ਅਸੀਂ ਇਹ ਦੇਖਣਾ ਕਿ ਸ਼ਬਦ ਕਿਵੇਂ ਲਿਖਿਆ ਜਾਂਦਾ, ਕਿਵੇਂ ਬੋਲਿਆ ਜਾਂਦਾ। ਜੇ ਔਂਕੜ ਨਾਲ ਬੋਲਿਆ ਜਾਂਦਾ ਤਾਂ ਉਹਦੇ ਉਲਟ ਬੋਲਣਾ, ਫਿਰ ਹੋੜੇ ਨਾਲ ਬੋਲਣਾ ਹੈ। ਨਾਮੋ ਮਨ ਵਸਾਏ, ਜਿਹਦੇ ਉੱਤੇ ਮਾਲਕ ਕਿਰਪਾ ਕਰਦਾ ਉਹਦਾ ਤਨ ਤੇ ਮਨ ਸਾਫ਼ ਸੁਥਰਾ ਹੋ ਜਾਂਦਾ, ਉਹਦੀ ਬਾਣੀ ਵੀ ਪਵਿੱਤਰ ਹੋ ਜਾਂਦੀ, ਉਹਦੇ ਅੰਦਰ ਪ੍ਰਮਾਤਮਾ ਨਾਮ ਦਾ ਵਾਸਾ ਕਰ ਦਿੰਦਾ, ਉਹਦੇ ਅੰਦਰ ਨਾਮ ਵਸ ਜਾਂਦਾ। ਤੇ ਫਿਰ ਹੁੰਦਾ ਕਿਆ, ਸ਼ਬਦ ਗੁਰੂ ਭਵ ਸਾਗਰ ਤਰੀਐ। ਸ਼ਬਦ ਦੇ ਦੱਦੇ ਨੂੰ ਸਿਹਾਰੀ ਆਈ ਇੱਥੇ ਸ਼ਬਦ ਰਾਹੀਂ, ਗੁਰੂ ਦੇ ਸ਼ਬਦ ਰਾਹੀਂ, ਗੁਰੂ ਦੇ ਸ਼ਬਦ ਦੁਆਰਾ। ਤਾਂ ਫਿਰ ਉਹ ਮਨੁੱਖ ਉਸ ਤਰ੍ਹਾਂ ਗੁਰੂ ਦਾ ਸ਼ਬਦ ਜਪ ਜਪ ਕੇ ਇਹ ਭਵ ਸਾਗਰ ਜਿਹੜਾ ਦੁੱਤਰ ਸੰਸਾਰ ਹੈ ਨਾ, ਉਹਨੂੰ ਤਰ ਜਾਂਦਾ, ਉਹ ਤੋਂ ਪਾਰ ਹੋ ਜਾਂਦਾ, ਭਾਵ ਵਿਕਾਰਾਂ ਤੋਂ ਬਚ ਜਾਂਦਾ, ਪਰਮਾਤਮਾ ਨਾਲ ਇੱਕ ਮਿੱਕ ਹੋ ਜਾਂਦਾ। ਤੇ ਫਿਰ ਉਹਦੀ ਅਵਸਥਾ ਕੈਸੀ ਹੁੰਦੀ? ਇਤ ਉਤ ਇੱਕ ਹੋ ਜਾਣਾ, ਇੱਥੇ ਉੱਥੇ ਹਰੇਕ ਜਗ੍ਹਾ ਉਹਨੂੰ ਮਾਲਕ ਹੀ ਦਿਖਾਈ ਦਿੰਦਾ ਹੈ, ਹਰ ਜਗ੍ਹਾ ਪਰਮਾਤਮਾ ਦਾ ਦਰਸ਼ਨ ਹੁੰਦਾ ਹੈ। ਤੇ ਫਿਰ ਉਹ ਕੈਸਾ ਹੋ ਜਾਂਦਾ? ਚਿਹਨ ਵਰਨ ਨਹੀਂ, ਜਿਵੇਂ ਪ੍ਰਮਾਤਮਾ ਦਾ ਕੋਈ ਰੰਗ ਰੂਪ ਨਹੀਂ ਨਾ ਹੈਗਾ, ਉਹਦਾ ਵੀ ਫਿਰ ਚਿਹਨ ਵਰਨ ਨਹੀਂ ਰਹਿੰਦਾ, ਭਾਵ ਉਹਦੀ ਜਾਤ ਪਾਤ ਸਭ ਕੁਝ ਮਿਟ ਜਾਂਦਾ, ਉਹਦਾ ਰੰਗ ਰੂਪ ਵੀ ਫਿਰ ਸਭ ਪ੍ਰਮਾਤਮਾ ਪਰਮੇਸ਼ਰ ਦੇਖਦਾ ਹੀ ਨਹੀਂ ਹੈ। ਚਾਹੇ ਉਹ ਕਰੂਪ ਹੈ, ਚਾਹੇ ਉਹਦਾ ਸੋਹਣਾ ਸਰੂਪ ਹੈ, ਬਸ ਪ੍ਰਮਾਤਮਾ ਨਾਮ ਜਪਣ ਕਰਕੇ ਉਹਨੂੰ ਪਿਆਰ ਕਰਦਾ। ਚਿਹਨ ਵਰਨ ਨਹੀਂ ਛਾਇਆ ਮਾਇਆ ਨਾਨਕ, ਨਾਨਕ ਦਾ ਕੱਕਾ ਮੁਕਤਾ ਹੈ, ਸੰਬੋਧਨ ਸ਼ਬਦ ਹੈ, ਹੇ ਨਾਨਕ ਸ਼ਬਦ ਪਛਾਣੈ, ਜਿਹੜਾ ਸ਼ਬਦ ਦੀ ਪਛਾਣ ਕਰ ਲੈਂਦਾ, ਸ਼ਬਦ ਨਾਲ ਜੁੜ ਜਾਂਦਾ। ਹੇ ਨਾਨਕ, ਜਿਹੜਾ ਮਨੁੱਖ ਸ਼ਬਦ ਨਾਲ ਜੁੜ ਜਾਂਦਾ, ਛਾਇਆ ਮਾਇਆ ਤੋਂ ਭਾਵ ਹੈ ਉਹਦੇ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਰਹਿੰਦਾ, ਛਾਇਆ ਨਹੀਂ ਰਹਿੰਦੀ ਹੈ। ਛਾਇਆ ਦਾ ਅਰਥ ਹੁੰਦਾ ਪ੍ਰਭਾਵ, ਉਹਦੇ ਉੱਤੇ ਮਾਇਆ ਦੀ ਛਾਇਆ ਨਹੀਂ ਰਹਿੰਦੀ ਹੈ, ਤੇ ਨਾ ਹੀ ਉਹ ਫਿਰ ਚਿਹਨ ਵਰਨ ਕੋਈ ਰਹਿੰਦਾ, ਭਾਵ ਰੱਬ ਤੋਂ ਵੱਖਰਾ ਨਹੀਂ ਰਹਿੰਦਾ, ਫਿਰ ਉਹ ਰੱਬ ਦਾ ਰੂਪ ਹੀ ਹੋ ਜਾਂਦਾ, ਪਰਮੇਸ਼ਰ ਦਾ ਰੂਪ ਹੀ ਹੋ ਜਾਂਦਾ। ਇਹ ਕੌਣ? ਜਿਹਦੇ ਅੰਦਰ ਸ਼ਬਦ ਦਾ ਵਾਸਾ ਹੋ ਜਾਂਦਾ। ਸ਼ਬਦ ਦਾ ਵਾਸਾ ਕਿੱਥੇ ਹੈ? ਉਹਦਾ ਵਾਸਾ ਪਰਮਾਤਮਾ ਵਿੱਚ ਹੈ, ਰੱਬ ਵਿੱਚ ਹੈ। ਤੇ ਜਿਹੜਾ ਭਾਈ ਸ਼ਬਦ ਜਪਦਾ ਹੈ ਤੇ ਉਹ ਵੀ ਫਿਰ ਰੱਬ ਵਿੱਚ ਲੀਨ ਹੋ ਜਾਂਦਾ, ਪਰਮਾਤਮਾ ਨਾਲ ਜੁੜ ਜਾਂਦਾ। ਸਿੱਧਾਂ ਨੂੰ ਸਤਿਗੁਰ ਨੇ ਇਹ ਗੱਲ ਸਮਝਾਈ, ਕਿਰਪਾ ਕਰਕੇ ਬਾਣੀ ਇਕੱਤਰ ਕਰਕੇ ਸਾਨੂੰ ਦਿੱਤੀ, ਤੇ ਸਾਨੂੰ ਵੀ ਫਿਰ ਸਤਿਗੁਰ ਨੇ ਇਹੀ ਗੱਲ ਸਮਝਾਈ ਕਿ ਜਿਹੜਾ ਵਾਸਾ ਸ਼ਬਦ ਦਾ ਏ ਉਹ ਪਰਮਾਤਮਾ ਵਿੱਚ ਹੈ, ਤੇ ਜਿਵੇਂ ਜਿਵੇਂ ਤੁਸੀਂ ਸ਼ਬਦ ਜਪੋਗੇ ਪਰਮਾਤਮਾ ਨਾਲ ਤੁਹਾਡਾ ਮਿਲਾਪ ਹੋ ਜਾਣਾ। ਤਾਂ ਅਸੀਂ ਪਰਮਾਤਮਾ ਨੂੰ ਜਪੀਏ, ਉਹਨੂੰ ਚੇਤੇ ਕਰੀਏ, ਇਹ ਸਤਿਗੁਰ ਸਾਨੂੰ ਸਮਝਾਉਂਦੇ ਹਨ। ਸੋ ਅਗਲੀ ਪੌੜੀ ਦੇ ਵਿੱਚ ਫਿਰ ਸਵਾਲਾਂ ਦੇ ਜਵਾਬ ਨੇ, ਉਹ ਵੀ ਆਪ ਸੰਗਤਾਂ ਦੇ ਨਾਲ ਸਾਂਝੇ ਕਰਾਂਗਾ। ਆਪ ਜੀ ਨੂੰ ਇਹ ਜਾਣਕਾਰੀ ਚੰਗੀ ਲੱਗੇ ਤਾਂ ਜਰੂਰ ਸ਼ੇਅਰ ਕਰਨਾ, ਕਿਉਂਕਿ ਕੀਤੀ ਹੋਈ ਵਿਚਾਰ ਜਿਹੜੀ ਹੈ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚੇ, ਸੰਗਤਾਂ ਗੁਰਬਾਣੀ ਪੜ੍ਹਨ ਵਾਲੀਆਂ ਇਹਨਾਂ ਪਾਵਨ ਬਚਨਾਂ ਦਾ ਲਾਹਾ ਲੈ ਸਕਣ। ਸੋ ਜਰੂਰ ਸ਼ੇਅਰ ਕਰਿਓ, ਕਮੈਂਟ ਕਰਕੇ ਸੁਝਾਅ ਵੀ ਆਪਣੇ ਜਰੂਰ ਦੇਣੇ, ਵੀਡੀਓ ਨੂੰ ਲਾਈਕ ਵੀ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।